ਇੱਕ ਵਾਰ ਖੱਡ ਦਿਖਾ ਦਿਓ ਪਹਿਲਾਂ। ਇਹ ਜਿਹੜਾ ਪਾਣੀ ਹੈ, ਇਹ ਕੋਈ ਖੱਡ ਨਹੀਂ, ਕੋਈ ਦਰਿਆ ਨਹੀਂ, ਇਹ ਨਿੱਜੀ ਜ਼ਮੀਨਾਂ ਵਾ ਜਿਹੜੀ ਲੋਕਾਂ ਨੇ, ਕਿਸਾਨਾਂ ਨੇ ਆਪਣੇ ਖੇਤ ਤਿਆਰ ਕੀਤੇ ਸੀ। ਪਰ ਅੱਜ ਇਹਨਾਂ ਦੀ ਹਾਲਤ ਦੇਖ ਕੇ ਇਹ ਲੱਗਦਾ ਕਿ ਜਿਸ ਤਰ੍ਹਾਂ ਕੋਈ ਬਹੁਤ ਵੱਡਾ ਇੱਥੇ ਦਰਿਆ ਵਹਿੰਦਾ ਹੋਵੇ, ਪਰ ਇੱਥੋਂ ਸਿਰਫ ਤੇ ਸਿਰਫ ਬਰਸਾਤੀ ਪਾਣੀ ਨਿਕਲਦਾ ਵਾ।
ਗੜ੍ਹਸ਼ੰਕਰ ਦੇ ਪਿੰਡ ਰੋਡ ਮਜਾਰੇ ਦੀ ਇਹ ਜ਼ਮੀਨ 3 ਦਿਨ ਪਹਿਲਾਂ ਚੰਗੇ ਭਲੇ ਖੇਤ ਸਨ, ਪਰ ਹੜ੍ਹ ਦੀ ਮਾਰ ਨੇ ਖੇਤਾਂ ਦਾ ਨਾਮੋ ਨਿਸ਼ਾਨ ਹੀ ਖਤਮ ਨਹੀਂ ਕੀਤਾ, ਬਲਕਿ ਖੇਤਾਂ ਦੇ ਮਾਲਕਾਂ ਦੀ ਕਮਰ ਭੰਨ ਦਿੱਤੀ, ਉਹਨਾਂ ਦੇ ਹੌਸਲੇ ਝੰਜੋੜ ਕੇ ਰੱਖ ਦਿੱਤੇ। ਅੱਜ ਇਸ ਸੰਬੰਧੀ ਇਸ ਇਲਾਕੇ ਦੇ ਕਿਸਾਨਾਂ ਨੂੰ ਨਾਲ ਲੈ ਕੇ ਮੌਕੇ ਦਾ ਦੌਰਾ ਕੀਤਾ ਤੇ ਕਈ ਘੰਟੇ ਦੀ ਮਿਹਨਤ ਤੋਂ ਬਾਅਦ ਇੱਕ ਰਿਪੋਰਟ ਤਿਆਰ ਕੀਤੀ ਹੈ, ਜੋ ਕਿ ਤੁਹਾਨੂੰ ਪੇਸ਼ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਇਸ ਰਿਪੋਰਟ ਨੂੰ ਪੂਰੀ ਦੇਖਣ ਤੋਂ ਬਾਅਦ ਤੁਹਾਨੂੰ ਕਿਸਾਨਾਂ ਦਾ ਦਰਦ, ਬਣਾਈ ਹੋਈ ਜ਼ਮੀਨ ਦਾ ਮੁੜ ਕੇ ਇੱਕ ਵਾਰ ਫਿਰ ਬੰਜਰ ਬਣਨ ਦੀ ਦਾਸਤਾਨ ਅਤੇ ਸਰਕਾਰਾਂ ਦੀ ਨਲਾਇਕੀ ਕਾਰਨ ਕਿਸਾਨਾਂ ਦਾ ਹੋ ਰਿਹਾ ਨੁਕਸਾਨ ਪੇਸ਼ ਕਰਾਂਗੇ। ਉਮੀਦ ਕਰਦੇ ਹਾਂ ਕਿ ਸਰਕਾਰ ਵਿੱਚ ਬੈਠੇ ਹੋਏ ਲੋਕ ਕਿਸਾਨਾਂ ਦਾ ਦੁੱਖ ਦਰਦ ਸਮਝਦੇ ਹੋਏ ਇਸ ਸਮੱਸਿਆ ਦਾ ਪੱਕਾ ਹੱਲ ਕਰਦੇ ਹੋਏ ਅੱਗੇ ਤੋਂ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਉਸ ਦੇ ਲਈ ਹੁਣ ਤੋਂ ਹੀ ਕਦਮ ਚੁੱਕਣਗੇ। ਮੁੱਕਦੀ ਗੱਲ ਇਹ ਹੈ ਕਿ ਕਿਸਾਨ ਚਾਹੁੰਦੇ ਹਨ ਕਿ ਇੱਥੇ ਪੱਕਾ ਡੰਗਾ ਸਰਕਾਰ ਵੱਲੋਂ ਲਗਾ ਕੇ ਦਿੱਤਾ ਜਾਵੇ, ਤਾਂ ਕਿ ਹੜ੍ਹਾਂ ਦੀ ਮਾਰ ਦੇ ਨਾਲ ਜੋ ਪਿਛਲੇ ਕੁਝ ਸਾਲਾਂ ਤੋਂ ਇੱਥੇ ਜ਼ਮੀਨਾਂ ਨੂੰ ਪੈ ਰਹੀ ਹੈ, ਉਹ ਲੱਗਣ ਤੋਂ ਬੰਦ ਹੋ ਜਾਵੇ। ਧੰਨਵਾਦ।
ਇਹ ਹੜ੍ਹਾਂ ਨੇ ਸਾਡਾ ਤਾਂ ਆਹ ਜਿਹੜਾ ਵੈਸੇ ਤਾਂ ਇਸ ਵਾਰ ਤਾਂ ਸਾਰਾ ਪੰਜਾਬ ਹੀ ਤੰਗ ਹੋ ਗਿਆ ਇਸ ਹੜ੍ਹਾਂ ਦੀ ਮਾਰ ਦੇ ਵਿੱਚ। ਆਹ 3 ਸਾਲ ਤੋਂ ਮੰਗਾਂ ਬਹੁਤ ਰੱਖਦੇ ਆ ਕਿ ਇਹਨਾਂ ਦਾ ਕੋਈ ਪੱਕਾ ਪ੍ਰਬੰਧ ਬੰਨ੍ਹਾਂ ਦਾ ਜਾਂ ਸਫਾਈ ਦਾ, ਪਰ ਇੱਥੇ ਸਾਡੀ ਨਜ਼ਰ 'ਚ ਨਹੀਂ ਕਿਸੇ ਨੇ ਵੀ ਗੌਰ ਕੀਤਾ।
ਇਸ ਵਕਤ ਅਸੀਂ ਖੜੇ ਹਾਂ ਪਿੰਡ ਰੋਡ ਮਜਾਰੇ ਦੇ ਚੜ੍ਹਦੇ ਪਾਸੇ ਉਸ ਵਸੀਮੇ ਤੇ, ਜਿਹਦੇ ਨਾਲ ਪਿੰਡ ਕਨੈਲ ਪੈ ਜਾਂਦਾ ਤੇ ਇੱਥੋਂ ਦੋ ਪਾਸੇ ਤੋਂ ਪਾਣੀ ਆਂਦਾ, ਜਿਹੜਾ ਕਿ ਇਲਾਕਾ ਬੀਤ ਦਾ ਪਾਣੀ, ਜਿਸ ਤਰ੍ਹਾਂ ਪੰਡੋਰੀ ਦਾ ਪਿੰਡ ਹੋ ਗਿਆ, ਬਾਰਾਪੁਰ ਦਾ ਹੋ ਗਿਆ ਜਾਂ ਫਿਰ ਉਹ ਪਿੱਛੋਂ ਡੰਗੋਰੀ ਦਾ ਹੋ ਗਿਆ। ਐਸੇ ਤਰ੍ਹਾਂ ਬੀਤ ਇਲਾਕੇ ਦੇ ਹੋਰ ਪਿੰਡ ਹੈਗੇ, ਜਿਸ ਤਰ੍ਹਾਂ ਮੈਰਾ ਵਗੈਰਾ, ਉਹ ਸਾਰੇ ਪਿੰਡਾਂ ਦਾ ਪਾਣੀ ਇਹ ਖੱਡ ਵਿੱਚ, ਮੈਂ ਦਿਖਾਉਣਾ ਚਾਹਾਂਗਾ, ਇੱਕ ਵਾਰ ਖੱਡ ਦਿਖਾ ਦਿਓ ਪਹਿਲਾਂ। ਇਹ ਜਿਹੜਾ ਪਾਣੀ ਹੈ, ਇਹ ਕੋਈ ਖੱਡ ਨਹੀਂ, ਕੋਈ ਦਰਿਆ ਨਹੀਂ, ਇਹ ਨਿੱਜੀ ਜ਼ਮੀਨਾਂ ਵਾ ਜਿਹੜੀ ਲੋਕਾਂ ਨੇ, ਕਿਸਾਨਾਂ ਨੇ ਆਪਣੇ ਖੇਤ ਤਿਆਰ ਕੀਤੇ ਸੀ। ਪਰ ਅੱਜ ਇਹਨਾਂ ਦੀ ਹਾਲਤ ਦੇਖ ਕੇ ਇਹ ਲੱਗਦਾ ਕਿ ਜਿਸ ਤਰ੍ਹਾਂ ਕੋਈ ਬਹੁਤ ਵੱਡਾ ਇੱਥੇ ਦਰਿਆ ਵਹਿੰਦਾ ਹੋਵੇ, ਪਰ ਇੱਥੋਂ ਸਿਰਫ ਤੇ ਸਿਰਫ ਬਰਸਾਤੀ ਪਾਣੀ ਨਿਕਲਦਾ ਵਾ। ਇਸ ਦੇ ਨਾਲ ਹੀ ਇਹ ਉਹ ਪੁਆਇੰਟ ਹੈ ਜਿੱਥੇ ਕਿ ਚਾਂਦਪੁਰ ਰੁੜਕੀ ਵਾਲੀ ਸਾਈਡ ਤੋਂ ਜਿਹੜਾ ਪਾਣੀ ਆਂਦਾ ਵਾ, ਜੋ ਕਿ ਪੋਜੇਵਾਲ ਸਾਈਡ ਤੋਂ ਪਿੰਡ ਆ, ਉੱਥੋਂ ਦਾ ਪਾਣੀ ਔਰ ਬੀਤ ਦਾ ਪਾਣੀ ਇੱਥੇ ਇਕੱਠਾ ਹੁੰਦਾ। ਇੱਥੇ ਇੱਕ ਬੰਨ੍ਹ ਵੀ ਲੱਗਾ ਹੋਇਆ ਰੋਡ ਮਜਾਰੇ ਦੇ ਵਸੀਮੇ ਤੇ, ਉਸ ਬੰਨ੍ਹ ਤੱਕ ਵੀ ਲੈ ਕੇ ਜਾਂਦੇ ਆ। ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਮੋਹਨ ਸਿੰਘ ਥਿਆੜਾ ਤੇ ਨਾਲ ਨੇ ਸੁਖਵਿੰਦਰ ਸਿੰਘ ਜੀ, ਪਿੰਡ ਰੋਡ ਮਜਾਰੇ ਤੋਂ ਨੇ। ਇਹ ਦੋਨੋਂ ਸ਼ਖਸੀਅਤਾਂ ਅੱਜ ਮੇਰੇ ਨਾਲ ਇਸ ਕਰਕੇ ਆਈਆਂ ਨੇ ਕਿ ਇਹਨਾਂ ਦੀਆਂ ਆਪਣੀਆਂ ਜ਼ਮੀਨਾਂ, ਆਪਣੇ ਮਿੱਤਰਾਂ ਸੱਜਣਾਂ ਦੀਆਂ, ਦੋਸਤਾਂ ਦੀਆਂ, ਭਰਾਵਾਂ ਦੀਆਂ ਜ਼ਮੀਨਾਂ ਇਸ ਹੜ੍ਹ ਦੇ ਪਾਣੀ ਨਾਲ ਬਰਬਾਦ ਹੋਈਆਂ, ਬਰਸਾਤੀ ਪਾਣੀ ਦੇ ਨਾਲ। ਤੇ ਸੁਖਵਿੰਦਰ ਜੀ, ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਪਿੰਡ ਵਾਸੀਆਂ ਨਾਲ ਥੋੜ੍ਹੀ ਇੰਟਰੋਡਕਸ਼ਨ ਕਰਾ ਦਿਓ ਜੀ।
ਹਾਂਜੀ, ਇਹ ਨੇ ਸਾਡੇ ਪਿੰਡ ਤੋਂ ਸਰਦਾਰ ਹਰਜੀਤ ਸਿੰਘ ਤੇ ਉਹਦੇ ਨਾਲ ਬਲਕਾਰ ਸਿੰਘ ਸੂਬੇਦਾਰ ਜੀ ਤੇ ਸਰਦਾਰ ਮੋਹਨ ਸਿੰਘ ਪ੍ਰਧਾਨ ਰੋਡ ਮਜਾਰਾ ਜੀ, ਤੇ ਇਹ ਨੰਗਲਾਂ ਤੋਂ ਨੇ ਜੀ, ਤੇ ਇਹਦੇ ਨਾਲ ਆਪਣੇ ਪਰਮਵੀਰ ਸਿੰਘ ਖੜੇ ਜੀ, ਤੇ ਨਾਲ ਇਹ ਪਾਲ ਸਿੰਘ ਭਾਜੀ ਸਾਡੇ ਰੋਡ ਮਜਾਰੇ ਤੋਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾ ਕੇ ਪਾਣੀ ਵੜਿਆ।
ਸੋ ਗੱਲ ਫਿਰ ਆਪਾਂ ਕਰਦੇ ਹਾਂ ਕਿ ਜਿਸ ਜਗ੍ਹਾ ਤੇ ਆਪਾਂ ਖੜੇ ਆ, ਆਪਾਂ ਨਾਲ ਨਾਲ ਚੱਲਦੇ ਚੱਲਦੇ ਅੱਗੇ ਨੂੰ, ਕਿ ਜਿਸ ਜਗ੍ਹਾ ਤੇ ਖੜੇ ਆ, ਇਹ ਮੈਂ ਪਹਿਲਾਂ ਜਿਸ ਤਰ੍ਹਾਂ ਦੱਸਿਆ ਕਿ ਇਹ ਦਰਿਆ ਨਹੀਂ ਹੈਗਾ, ਕੋਈ ਸਵਾਂ ਨਹੀਂ ਹੈਗੀ, ਇਹ ਖੇਤ ਸੀਗੇ। ਇਹ ਆਏ ਪਾਣੀ ਆਉਣ ਤੋਂ ਪਹਿਲਾਂ ਇੱਥੇ ਦੀ ਕੀ ਪੋਜੀਸ਼ਨ ਸੀ?
ਭਾਜੀ, ਇਹ ਪਿਛਲੇ ਪਾਣੀ ਨਾਲ ਸਾਨੂੰ ਹਜੇ ਸਵਾਰਦਿਆਂ ਨੂੰ ਸਾਨੂੰ ਸਾਲ ਹੋ ਗਿਆ ਸੀ। ਸਾਡੀ ਮਿਹਨਤ ਜਿੰਨੀ ਕੀਤੀ ਹੋਈ ਸਾਰੀ ਆ ਤੁਸੀਂ ਤੁਹਾਡੇ ਸਾਹਮਣੇ, ਇਦਾਂ ਲੱਗ ਰਿਹਾ ਕਿ ਮੁੜ ਕੇ ਦਰਿਆ ਬਣ ਗਿਆ ਫਿਰ, ਠੀਕ ਹੈ ਨਾ ਜੀ। ਇਹਦੇ ਉੱਤੇ ਹਜੇ ਪਿਛਲੇ ਸਾਲ ਦਾ ਹੀ ਇੰਨਾ ਖਰਚਾ ਹੋ ਗਿਆ ਸੀ ਸਾਨੂੰ ਖੇਤ ਬਣਾਉਂਦਿਆਂ ਨੂੰ ਕਿ ਦੂਜੀ ਵਾਰ ਫਿਰ ਮੁੜ ਕੇ ਜਿੰਨੀ ਸਾਡੀ ਕੀਤੀ ਕਰਾਈ ਸਾਰੀ ਖਤਮ ਹੋ ਗਈ ਫਿਰ ਇੱਕ ਵਾਰ।
ਇਹ ਪਾਣੀ ਜਿਹੜਾ ਐਸੇ ਸਾਲ ਆਇਆ ਜਾਂ ਪਿੱਛੇ ਵੀ ਆਂਦਾ ਵਾ?
ਨਹੀਂ, ਇਹਨੂੰ ਤਾਂ ਹੁਣ 3 ਸਾਲ ਹੋ ਗਏ ਜੀ, ਆ ਤੀਜੇ ਸਾਲ ਲਗਾਤਾਰ।
ਮਤਲਬ ਇਹ 3 ਸਾਲਾਂ ਤੋਂ ਪਾਣੀ ਆ ਰਿਹਾ?
ਹਾਂਜੀ।
ਇਹ ਪਹਿਲਾਂ ਕਿਉਂ ਨਹੀਂ ਪਾਣੀ, ਮਤਲਬ ਕੀ ਕਾਰਨ ਸੀ, ਹੁਣ ਕਿਉਂ ਆਉਣ ਲੱਗਾ?
ਦੇਖੋ ਜੀ, ਇਹਦੇ ਵਿੱਚ ਕਈ ਕਾਰਨ ਹੋ ਸਕਦੇ ਆ, ਬਾਰਿਸ਼ਾਂ ਜ਼ਿਆਦਾ ਹੋ ਸਕਦੀਆਂ ਜਾਂ ਮਤਲਬ ਸਮੇਂ ਦੇ ਨਾਲ ਨਾਲ ਖੇਤ ਉੱਚੇ ਨੀਵੇਂ ਹੋਏ ਆ ਜਾਂ ਪਾਣੀ ਇੱਕ ਜਗ੍ਹਾ ਨੂੰ ਆਉਣ ਲੱਗ ਗਿਆ, ਹਨਾ ਜੀ। ਤੇ ਉਹਦੇ ਨਾਲ ਅਸੀਂ ਇਹ ਜ਼ਮੀਨ ਨੂੰ ਬਚਾਉਣ ਦੀ ਖਾਤਰ ਤੇ ਇਸ ਜ਼ਮੀਨ ਦੇ ਵਿੱਚੋਂ 1.5 ਕਿੱਲਾ ਆਪਣਾ ਖਰਾਬ ਕਰਕੇ ਤੇ ਉਹ ਤੁਹਾਨੂੰ ਦਿਖਾਵਾਂਗੇ, ਉਹ ਅਸੀਂ ਬੰਨ ਵੀ ਲਾਇਆ ਹੈਗਾ।
ਜਿਹੜਾ ਬੰਨਾ ਲਾਇਆ ਉਹ ਵਿਅਕਤੀਗਤ ਆਪਣੀ ਜ਼ਮੀਨ
ਉਹ ਹਾਂਜੀ, ਅਸੀਂ ਆਪਣੀ ਨਿੱਜੀ ਜ਼ਮੀਨ ਦੇ ਵਿੱਚ ਲਾਇਆ ਜੀ, ਆਹ ਨੁਕਸਾਨ ਨੂੰ ਰੋਕਣ ਦੀ ਖਾਤਰ ਤੇ ਪਿੰਡ ਨੰਗਲਾਂ, ਰੋਡ ਮਜਾਰਾ ਤੇ ਬੋੜਾ ਘਾਗੋ ਨੂੰ ਬਚਾਉਣ ਦੀ ਖਾਤਰ।
ਓਕੇ।
ਠੀਕ ਹੈ ਜੀ। ਉਹਦੇ ਵਿੱਚ ਵੀ ਸਿਰਫ ਇਹ ਸਾਡੇ ਪਿੰਡ ਰੋਡ ਮਜਾਰੇ ਵੱਲੋਂ ਸਾਡੇ ਸਰਪੰਚ ਸਾਹਿਬ ਨੇ ਤੇ ਸਾਰਿਆਂ ਨੇ ਰਲ ਮਿਲ ਕੇ ਜਿੰਨੀਆਂ ਸਾਡੀਆਂ ਆਪਣੇ ਧਾਰਮਿਕ ਸੰਸਥਾਵਾਂ ਆ, ਉਹਨਾਂ ਨੇ ਆਪਣੇ ਜਿੰਨੇ ਵੀ ਉਹਨਾਂ ਦਾ ਫੰਡ ਹੁੰਦਾ ਪਿਆ ਉਹਦੇ ਵਿੱਚੋਂ ਪੈਸੇ ਦੇ ਕੇ ਇਹ ਉਪਰਾਲਾ ਕੀਤਾ ਸੀ।
ਠੀਕ ਹੈ ਜੀ,
ਉਪਰਾਲਾ ਬਹੁਤ ਵੱਡਾ ਕੀਤਾ, 2.5-3 ਲੱਖ ਰੁਪਈਆ ਲਾਇਆ ਸੀ, ਬਟ ਪਾਣੀ ਜ਼ਿਆਦਾ ਜਾਂ ਕੀ ਹੋਇਆ ਇਸ ਵਾਰੀ ਉਹ ਵੀ ਅਸੀਂ ਮਤਲਬ ਫੇਲ ਹੋ ਗਿਆ ਇਸ ਵਾਰ।
ਜਿਹੜਾ ਇਹ ਪਾਣੀ ਆਇਆ, ਇਹ ਬੀਤ ਦੇ ਇਲਾਕੇ ਵਾਲਾ ਪਿੰਡ ਵਾਲਾ ਪਾਣੀ?
ਹਾਂਜੀ, ਇਹ ਬਿਲਕੁਲ ਉੱਪਰੋਂ ਇੱਧਰ ਜਿੰਨੇ ਵੀ ਪਿੱਛੇ 30-40 ਕਿਲੋਮੀਟਰ ਤੇ ਉੱਪਰ ਪਿੰਡ ਹੈਗੇ ਜੀ, 12 ਉੱਪਰ ਰੱਖ ਲਓ ਜਿੰਨਾ ਵੀ, ਇਹ ਉਸ ਪਾਸੇ ਤੋਂ ਪਾਣੀ ਆਉਂਦਾ ਜੀ ਜਿਹੜਾ ਜ਼ਿਆਦਾ ਨੁਕਸਾਨ ਕਰਦਾ।
ਠੀਕ ਹੈ ਜੀ, ਅੱਗੇ ਪਾਣੀ ਇਹ ਇੱਧਰੋਂ ਨਹੀਂ ਨਿਕਲਦਾ?
ਅੱਗੇ ਪਾਣੀ ਨਿਕਲਦਾ ਸੀਗਾ ਜੀ, ਉਦੋਂ ਕੀ ਚੱਕਰ ਪਿਆ, ਉਦੋਂ ਘੱਟ ਸੀ ਨੁਕਸਾਨ, ਬਟ ਹੁਣ 3-4 ਸਾਲਾਂ ਤੋਂ ਤਾਂ ਇਹ ਲਗਭਗ ਸਾਡੇ ਤਿੰਨਾਂ ਪਿੰਡਾਂ ਦਾ 1 ਕਰੋੜ ਤੱਕ ਦਾ ਨੁਕਸਾਨ ਕਰਕੇ ਜਾਂਦਾ।
ਇੱਧਰ ਗੱਲ ਇਹ ਕਰੀਏ ਕਿ ਜਿਹੜਾ ਇਹ ਪਾਣੀ ਆ, ਇਹ ਬੀਤ ਇਲਾਕੇ ਵਾਲਾ ਪਾਣੀ ਆ, ਤੇ ਇੱਥੇ ਪਾਣੀ ਰੁੜਕੀ ਵਾਲਾ ਇਕੱਠਾ ਹੁੰਦਾ?
ਹਾਂਜੀ, ਇਹ ਬਿਲਕੁਲ ਜੀ। ਆ ਮੈਂ ਤੁਹਾਨੂੰ ਦਿਖਾਵਾਂਗਾ ਜੀ, ਇੱਧਰ ਨੂੰ ਕੈਮਰਾ ਮਾਰਿਓ। ਇਹ ਉੱਪਰ ਤੋਂ ਆਂਦਾ ਬੀਤ ਵਾਲੀ ਸਾਈਡ ਤੋਂ ਪਾਣੀ ਜੀ।
ਠੀਕ ਹੈ ਜੀ।
ਤੇ ਇਹ ਕੈਮਰਾਮੈਨ ਦੇਖੇ ਤੇ ਆਹ ਸਾਈਡ ਤੋਂ ਆਂਦਾ ਜੀ ਜਿਹੜਾ ਰੁੜਕੀ ਹੋ ਗਿਆ, ਆਪਣੇ ਭੋਲੇ ਵਾਲ ਵਗੈਰਾ, ਇਹ ਉਧਰੋਂ।
ਭੋਜਾ ਵਾਲਾ
ਹਾਂ, ਭੋਜੇ ਵਾਲੀ ਸਾਈਡ ਦਾ। ਇਹ ਇੱਥੇ ਆ ਕੇ ਇਹ ਪਾਣੀ ਇਕੱਠਾ ਦੋਵੇਂ ਪਾਣੀ ਇਕੱਠਾ ਹੋ ਜਾਂਦਾ।
ਮਤਲਬ ਦੋਵੇਂ ਪਾਣੀ ਇਕੱਠੇ ਹੁੰਦੇ ਆ? ਇਹ ਜਿਹੜੇ ਪਾਣੀ ਦੋਵੇਂ ਇਕੱਠੇ ਹੁੰਦੇ ਆ, ਫਿਰ ਜਾਂਦੇ ਗਾਂਹ ਕਿੱਥੇ ਨੂੰ ਜਾਂਦੇ ਆ?
ਦੇਖੋ ਜੀ, ਇਹ 3-4 ਸਾਲ ਤਾਂ ਪਹਿਲਾਂ ਇਹ ਪਾਣੀ ਜਾਂਦਾ ਸੀ ਸਾਰਾ ਗੜ੍ਹਸ਼ੰਕਰ ਤੱਕ, ਜਿੰਨਾ ਪਾਣੀ ਪੁੱਜਦਾ ਆ, ਖਾਲਸਾ ਕਾਲਜ ਵਿੱਚ ਜਿਹੜਾ ਪਾਣੀ ਹੈਗਾ, ਉਹ ਸਾਰਾ ਪਾਣੀ ਇਹ ਇੱਥੋਂ ਹੋ ਕੇ ਅੱਗੇ ਚਲਿਆ ਜਾਂਦਾ ਜੀ।
ਠੀਕ ਹੈ ਜੀ।
ਤੇ ਹਾਂਜੀ, ਤੇ ਇਹ ਪਾਣੀ ਨੇ ਹੌਲੀ ਹੌਲੀ ਸਮੀਕਰਨ ਚੇਂਜ ਕਰਕੇ ਇਹ ਸਾਡੇ ਪਿੰਡ ਵੱਲ ਨੂੰ ਸਿੱਧਾ ਹੋ ਗਿਆ ਜੀ।
ਮਤਲਬ ਅੱਗੇ ਪਿੰਡ 'ਚ ਨਹੀਂ ਵੜਦਾ ਸੀ, ਇਸ ਵਾਰ ਪਿੰਡ 'ਚ ਵੜ ਗਿਆ।
ਨਹੀਂ, 3 ਸਾਲ ਤੋਂ ਹੀ ਪਿੰਡ ਸਾਡੇ ਰੋਡ ਮਜਾਰੇ, ਨੰਗਲਾਂ, ਬੋੜਾ ਤੇ ਘਾਗੋਂ, ਇਹਨਾਂ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਜੀ।
ਅੱਛਾ, ਪਹਿਲਾਂ ਪਿੰਡਾਂ ਦੇ ਵਸੀਵੇਂ ਤੋਂ ਬਾਹਰੋਂ ਬਾਹਰ?
ਹਾਂਜੀ, ਪਹਿਲਾਂ ਇਹਦਾ ਆਪਣਾ ਰਸਤਾ ਹੁੰਦਾ ਸੀ, ਇੱਧਰੋਂ ਇੱਧਰ ਨਿਕਲ ਜਾਂਦਾ ਸੀ ਬਾਹਰੋਂ।
ਸੋ ਹੁਣ ਅੱਗੇ ਚੱਲ ਕੇ ਤੁਹਾਨੂੰ ਉਹ ਬੰਨਾ ਤੇ ਉਹ ਬੰਨ ਦਿਖਾਉਂਦੇ ਆ ਜਿਹੜਾ ਵਿਅਕਤੀਗਤ ਨਿੱਜੀ ਖਰਚ ਤੇ ਖੇਚਲ ਕਰਕੇ ਲੋਕਾਂ ਨੇ ਲਾਇਆ ਸੀਗਾ ਤੇ ਦੇਖਦੇ ਹਾਂ ਉਸਦੇ ਹਾਲਤ ਕੀ ਆ ਤੇ ਉਸਦੇ ਗਾਂਹ ਸਰਕਾਰਾਂ ਕੀ ਪ੍ਰਬੰਧ ਕਰ ਸਕਦੀਆਂ ਕਿ ਜਿਹਦੇ ਨਾਲ ਕਿ ਇਹਦਾ ਅੱਗੇ ਤੋਂ ਲੋਕਾਂ ਦਾ ਨੁਕਸਾਨ। ਪਿੰਡ ਰੋਡ ਮਜਾਰੇ ਤੋਂ 28 ਵਰਿਆਂ ਦਾ ਇਹ ਨੌਜਵਾਨ ਪਲੱਸ 2 ਤੋਂ ਬਾਅਦ ਖੇਤੀਬਾੜੀ ਦੇ ਕਿੱਤੇ ਵਿੱਚ ਪੈ ਗਿਆ ਸੀ ਤੇ ਆਪਣੀ ਖੇਤੀ ਕਰਦੇ ਆ, ਗੁਜ਼ਰ ਬਸਰ ਕਰਦੇ ਆ। ਤੇ ਗੱਲਬਾਤ ਕਰਾਂਗੇ ਕਿ ਇਸ ਹੜ੍ਹ ਦੇ ਨਾਲ ਜੋ ਬਰਸਾਤੀ ਪਾਣੀ ਆਇਆ ਤੇ ਇਹਨਾਂ ਦੀ ਜ਼ਮੀਨ ਤੇ ਤੇ ਪਿੰਡ ਦੇ ਲੋਕਾਂ ਦਾ ਕੀ ਹਾਲ ਬਣਿਆ।
ਭਾਜੀ, ਇਹ ਪਾਣੀ ਸਾਡੇ ਪਿਛਲੇ 3 ਸਾਲ ਤੋਂ ਨੁਕਸਾਨ ਕਰ ਰਿਹਾ ਹੈ। ਅਸੀਂ ਆਪਣੇ ਖੇਤ ਠੀਕ ਕੀਤੇ, ਫੇਰ ਦੁਬਾਰਾ ਦੀ ਫਸਲਾਂ ਲਾਈਆਂ। ਐਤਕੀ ਫੇਰ ਇਸ ਪਾਣੀ ਨੇ ਸਾਡੇ ਨੁਕਸਾਨ ਕੀਤਾ। ਸਾਡੇ 2 ਸਾਲ ਦੇ ਬੂਟੇ ਸੀਗੇ, ਉਹ ਇਸ ਪਾਣੀ ਨੇ ਹੜਾ ਕੇ ਲੈ ਗਏ। ਹੁਣ ਸਾਡਾ ਇੱਕ ਦਿਲ ਕਰਦਾ ਵੀ ਬਾਹਰ ਜਾਈਏ, ਵੀ ਇੱਥੇ ਕਿਆ ਕਰਨਾ, ਕੁਝ ਹੈ ਨਹੀਂ ਦੇਖਣ ਨੂੰ। ਹੁਣ ਵੀ ਬੰਦਾ ਫੇਰ ਕਹਿੰਦੇ ਤੁਸੀਂ ਆਪਣੀ ਜ਼ਮੀਨਾਂ ਸਾਂਭੋ, ਜ਼ਮੀਨਾਂ ਇੱਦਾਂ ਕਿੱਦਾਂ ਸਾਂਭੀਏ ਅਸੀਂ? ਹੁਣ ਪਾਣੀ ਦੀ ਮਾਰ ਹੇਠ ਆ ਜਾਂਦੇ ਹਰੇਕ ਸਾਲ। ਬੰਦੇ ਜਿਹੜੇ ਜਿੱਥੋਂ ਕਮਾਉਣਾ ਉੱਥੇ ਲਾਈ ਜਾਂਦਾ, ਕਮਾਈ ਦਾ ਸਾਧਨ ਕੋਈ ਹੈ ਨਹੀਂਗਾ ਹੁਣ ਇਹ।
ਮਤਲਬ ਜਿਹੜਾ ਬਰਸਾਤੀ ਪਾਣੀ ਆ, ਇੱਥੇ ਡੰਗਾ ਤੁਸੀਂ ਆਪ ਲਾਇਆ ਸੀ, ਕੀ ਉਹ ਡੰਗੇ ਕਾਮਯਾਬ ਨਹੀਂ? ਡੰਗੇ ਹੋਰ ਤਰ੍ਹਾਂ ਦੇ ਚਾਹੀਦੇ ਕੁਛ?
ਡੰਗੇ ਦੇਖੋ ਜੀ, ਇਹ ਅਸੀਂ ਆਪਣੇ ਪਿੰਡ ਪੱਧਰ ਤੇ ਲਾਇਆ ਸੀਗਾ, ਰੋਡ ਮਜਾਰੇ ਨਾਲ ਰਲ ਕੇ ਆਪਣੇ ਸਰਪੰਚ, ਪਿੰਡ ਦੇ ਮੋਹਤਬਰ ਬੰਦਿਆਂ ਨੇ।
ਠੀਕ ਹੈ ਜੀ, ਠੀਕ ਆ,
ਇਹ ਆਪਣੇ ਵੱਲੋਂ ਤਾਂ ਅਸੀਂ ਪੂਰੀ ਉਮੀਦ ਸੀਗੀ ਵੀ ਟਿਕਿਆ ਰਹੂਗਾ, ਪਰ ਪਾਣੀ ਪਿੱਛੋਂ ਬਹੁਤ ਜ਼ਿਆਦਾ ਆਇਆ ਤਾਂ ਇਹ ਡੰਗੇ ਟੁੱਟ ਗਏ।
ਓਕੇ।
ਡੰਗੇ ਪੱਕਾ ਚਾਹੀਦਾ ਜੀ, ਸੀਮੈਂਟ ਦਾ ਬਣੇ ਫਿਰ ਤਾਂ ਇਹ ਟਿਕਣਾ, ਨਹੀਂ ਤਾਂ ਇਹ ਏਦਾਂ ਹੀ ਖੱਡ ਬਣ ਜਾਣੀ ਹੈ ਜੀ।
ਜੇ ਸਰਕਾਰ ਇੱਥੇ ਡੰਗਾ ਬਣਾਉਂਦੀ ਆ ਤਾਂ ਕੀ ਸਰਕਾਰ ਨੂੰ ਜ਼ਮੀਨ ਲੋਕ ਦੇ ਦੇਣਗੇ?
ਆਹ ਦੇਖੋ ਜੀ, ਇਹ ਜਿਹੜੇ ਅਸੀਂ ਆਪਣੀ ਆ ਵੱਟ ਲਾਈ, ਉਹ ਆਪਣੀ ਜ਼ਮੀਨ 'ਚ ਲਾਈ ਹੋਈ ਹੈ।
ਠੀਕ ਆ,
ਜੇ ਅਸੀਂ ਆਪਣੀ ਜ਼ਮੀਨ ਦੇ ਇੱਥੇ ਡੰਗੇ ਨੂੰ ਵੀ ਦੇ ਦੇਵਾਂਗੇ, ਪਰ ਸਰਕਾਰ ਸਾਡੀ
ਮਤਲਬ ਸਰਕਾਰ ਡੰਗਾ ਬਣਾਉਣ ਲਈ ਤਿਆਰ, ਹਾਮੀ ਭਰੇ ਤੇ ਜ਼ਮੀਨ ਤੁਸੀਂ ਦੇ ਦੋਗੇ।
ਦੇ ਦੋਗੇ। ਹਾਂਜੀ ਹਾਂਜੀ।
ਤਾਂ ਜੇ ਡੰਗਾ ਲੱਗ ਜਾਂਦਾ ਜਿੱਥੇ ਆਪਾਂ ਹੁਣ ਜਾ ਰਹੇ ਆ, ਤੇ ਇਹਦੇ ਨਾਲ ਕਿੰਨਾ ਕੁ ਰਕਬਾ ਜਾਂ ਕਿੰਨੇ ਕੁ ਪਿੰਡਾਂ ਦਾ ਲੋਕਾਂ ਦਾ ਬਚਾਅ ਹੋ ਜਾਊਗਾ?
ਤੁਸੀਂ ਦੇਖ ਲਓ ਜੀ, ਸਾਡਾ ਪਿੰਡ ਰੋਡ ਮਜਾਰਾ, ਨੰਗਲਾਂ, ਬੋੜਾ, ਘਾਗੋ ਰੋੜਾ ਵਾਲੀ, ਇਹ 4-5 ਪਿੰਡ ਤਾਂ ਮਾਰ ਚ ਆਉਂਦੇ ਹੀ ਹੈ ਜੀ। ਇਹ ਬਚਾਅ ਹੋ ਜਾਣਾ ਇਹ ਡੰਗੇ ਕਰਕੇ ਜੀ।
ਠੀਕ ਆ,
ਬਾਕੀ ਕਰੋੜਾਂ ਦਾ ਉੱਪਰ ਹੀ ਖਰਚਾ ਯਾਨੀ ਕਿ ਲੋਕਾਂ ਦਾ ਹੁੰਦਾ ਜੀ ਖੇਤ ਵਾਰਨੇ ਨੂੰ, ਨੁਕਸਾਨ ਵੀ ਵੱਧਦਾ ਹੀ ਹੈ।
ਮਤਲਬ ਇਹ ਡੰਗੇ ਲਾਣੇ ਆਮ ਜ਼ਿਮੀਂਦਾਰ ਦੇ ਵੱਸ ਦੀ ਜਾਂ ਪਿੰਡ ਦੇ ਵੱਸ ਦੀ ਗੱਲ ਨਹੀਂ, ਜੇ ਪੱਕੇ ਡੰਗੇ ਲਾਣੇ ਹੋਣ ਤਾਂ।
ਨਹੀਂ, ਪਿੰਡ ਪੱਕੇ ਤਾਂ ਡੰਗੇ ਸਰਕਾਰ ਦੀ ਮਦਦ ਨਾਲ ਹੀ ਲੱਗਣੇ ਜੀ। ਹੁਣ ਆਪਾਂ ਇਹ ਕੋਸ਼ਿਸ਼ ਕਰ ਲਈ, ਤੁਹਾਡੇ ਸਾਹਮਣੇ ਹੀ ਦੇਖ ਲਓ ਤੁਸੀਂ, ਦਿਖਾ ਸਕਦੇ ਆ ਕਿੰਨਾ ਤਬਾਹੀ ਮਚਾਈ ਪਾਣੀ ਨੇ।
ਸੋ ਇਹ ਹੈ ਕਿ ਜਿਹੜਾ ਤੁਸੀਂ ਮੂਹਰੇ ਪਹਾੜ ਪੱਥਰ ਰੁੜੇ ਦੇਖਦੇ ਹੋ, ਇੱਥੇ ਡੰਗਾ ਲਾਇਆ ਸੀ ਪਿੰਡ ਵਾਲਿਆਂ ਨੇ, ਪਿੰਡ ਰੋਡ ਮਜਾਰੇ ਦੇ ਲੋਕਾਂ ਨੇ ਆਪ ਰਲ ਮਿਲ ਕੇ। ਉਦੋਂ ਵੀ ਇਹਨਾਂ ਦਾ ਲੱਖਾਂ ਦੇ ਵਿੱਚ ਖਰਚਾ ਆਇਆ ਸੀਗਾ, ਪਰ ਰੇਤਲੀ ਔਰ ਪਥਰੀਲੀ ਮਿੱਟੀ ਦਾ ਡੰਗਾ ਤੇ ਉੱਪਰੋਂ ਬੜੀ ਤੇਜ਼ ਸਪੀਡ ਨਾਲ ਪਹਾੜ ਤੋਂ ਆਉਣ ਵਾਲਾ ਪਾਣੀ ਉਹ ਇਹ ਡੰਗੇ ਨੂੰ ਤੋੜ ਗਿਆ। ਤੇ ਉਸ ਤੋਂ ਬਾਅਦ ਕੀ ਹੋਇਆ, ਇਹ ਪਾਣੀ ਜਿਹੜਾ ਹੈਗਾ ਕਿ ਪਿੰਡ ਸਭ ਤੋਂ ਪਹਿਲਾਂ ਪਿੰਡ ਰੋਡ ਮਜਾਰੇ ਐਂਟਰ ਕਰਕੇ ਗਿਆ। ਰੋਡ ਮਜਾਰੇ ਤੋਂ ਬਾਅਦ ਇਸ ਨੇ ਨੰਗਲਾਂ ਦੇ ਵਿੱਚ ਕੀਤਾ। ਨੰਗਲਾਂ ਤੋਂ ਬਾਅਦ ਇਸੇ ਪਾਣੀ ਨੇ ਘਾਗੋ ਰੋੜਾਂ ਵਾਲੀ, ਬੋੜਾ, ਗੋਗੋ, ਮਹਿਤਾਪੁਰ ਤੇ ਫਿਰ ਗੜਸ਼ੰਕਰ ਦੇ ਬਿਜਲੀ ਘਰ, ਬਿਜਲੀ ਘਰ ਤੋਂ ਬਾਅਦ ਖਾਲਸਾ ਕਾਲਜ ਤੇ ਫਿਰ ਉਸ ਤੋਂ ਬਾਅਦ ਚੰਡੀਗੜ੍ਹ ਰੋਡ ਨੂੰ ਹੁੰਦਾ ਹੋਇਆ ਨਵਾਂਸ਼ਹਿਰ ਰੋਡ ਵੱਲ ਨੂੰ ਚਲਾ ਗਿਆ। ਪਾਣੀ ਜਿਸ ਮਿਕਦਾਰ ਨਾਲ ਇੱਥੇ ਆਇਆ ਸੀ ਔਰ ਜੋ ਰਸਤੇ ਵਿੱਚ ਜੋ ਜ਼ਮੀਨਾਂ ਪੀ ਗਈਆਂ ਜਾਂ ਕਹਿ ਲਓ ਖੇਤ ਡੂੰਘੇ ਸੀ ਤੇ ਉਹਦੇ ਕਰਕੇ ਪਾਣੀ ਸਾਂਭਿਆ ਗਿਆ।
ਤੇ ਇਹ ਉਹ ਜਗ੍ਹਾ ਜਿੱਥੇ ਡੰਗਾ ਪੱਕਾ ਲੱਗਣਾ ਚਾਹੀਦਾ। ਰੋਡ ਮਜਾਰੇ ਦੇ ਅਸੀਂ ਉਸ ਵਸੀਮੇ ਤੇ ਖੜੇ ਆ ਜਿੱਥੋਂ ਬੀਤ ਇਲਾਕੇ ਦਾ ਪਾਣੀ ਹੇਠਲੇ ਮੈਦਾਨੀ ਇਲਾਕਿਆਂ ਵੱਲ ਨੂੰ ਦਾਖਲ ਹੁੰਦਾ ਵਾ। ਇੱਕ ਪਾਸੇ ਮੇਰੇ ਪਿੰਡ ਕਨੈਲ ਦਾ ਰਕਬਾ ਵਾ, ਇੱਧਰ ਰੋਡ ਮਜਾਰਾ ਵਾ ਔਰ ਦੂਸਰੇ ਪਾਸੇ ਕਨੈਲ ਆਪਣੇ ਪਿੰਡ ਚਾਂਦਪੁਰ ਰੁੜਕੀ ਪੋਜੇਵਾਲ ਵਾਲੀ ਸਾਈਡ ਆ। ਸੋ ਮੈਂ ਦੱਸਣਾ ਇਹ ਚਾਹੁੰਦਾ ਸੀ ਕਿ ਅੱਜ ਪਿੰਡ ਰੋਡ ਮਜਾਰੇ ਦੇ ਔਰ ਪਿੰਡ ਨੰਗਲਾਂ ਤੋਂ ਲੋਕ ਕੁਛ ਨਾਲ ਆਏ ਨੇ ਤੇ ਨਾਲ ਸਾਡੇ ਮਾਰਕੀਟ ਕਮੇਟੀ ਗੜ੍ਹਸ਼ੰਕਰ ਦੇ ਸਾਬਕਾ ਚੇਅਰਮੈਨ ਮੋਹਨ ਸਿੰਘ ਥਿਆੜਾ ਜੀ ਵੀ ਆਏ ਆ। ਗੱਲਬਾਤ ਇਹਨਾਂ ਨਾਲ ਵੀ ਕਰਾਂਗੇ, ਪਰ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਇਸ ਥਾਂ ਤੇ, ਇਹ ਉਹ ਥਾਂ ਵਾ ਜਿੱਥੇ ਕੁਝ ਕਿਸਾਨਾਂ ਨੇ ਆਪਣੀ ਜ਼ਮੀਨ ਤੇ ਆਪਣੇ ਨਿੱਜੀ ਖਰਚ ਖੇਚਲ ਦੀ ਬਦੌਲਤ ਇੱਕ ਬੰਨ੍ਹ, ਡੰਗਾ, ਕੁਛ ਵੀ ਕਹਿ ਲਓ ਲਾਇਆ ਸੀ, ਪਰ ਜਿਸ ਤਰ੍ਹਾਂ ਦੀ ਭੂਗੋਲਿਕ ਸਥਿਤੀ ਆ ਔਰ ਜਿਸ ਤਰ੍ਹਾਂ ਦੀ ਮਿੱਟੀ ਦੀ ਅਵਸਥਾ ਵਾ, ਇਹ ਬੰਨਾ ਔਰ ਜੋ ਪੱਥਰਾਂ ਦਾ ਸੀਗਾ ਜਾਂ ਮਿੱਟੀ ਦਾ ਸੀ, ਇਹ ਨਹੀਂ ਟਿਕਣਾ ਸੀ, ਕਿਉਂਕਿ ਪਾਣੀ ਦੀ ਮਾਰ ਬੜੀ ਤੇਜ਼ ਆ। ਔਰ ਜਿਸ ਤਰ੍ਹਾਂ ਪਿਛਲੇ 2 ਦਿਨ, 3 ਦਿਨ ਤੋਂ ਲਗਾਤਾਰ ਮੀਂਹ ਪਿਆ, ਪਹਿਲਾਂ ਜ਼ਮੀਨ ਇਹ ਆਪ ਪੋਲੀ ਹੋ ਗਈ, ਉੱਪਰੋਂ ਪਾਣੀ ਆ ਗਿਆ, ਉਹ ਪਾਣੀ ਦੇ ਪ੍ਰੈਸ਼ਰ ਦੇ ਨਾਲ ਉਹ ਪਾਣੀ ਰੁੜ ਗਿਆ। ਪਾਣੀ ਪਹਿਲਾਂ ਇਹ ਜਾਂਦਾ ਸੀ ਕਨੈਲ ਵੱਲ ਨੂੰ ਤੇ ਕਨੈਲ ਤੋਂ ਹੁੰਦਾ ਹੋਇਆ ਚੱਕ ਰੌਤਾਂ ਨੂੰ ਜਾਂਦਾ ਸੀ, ਚੱਕ ਰੌਤਾਂ ਤੋਂ ਸ਼ਾਹਪੁਰ, ਸਦਰਪੁਰ, ਗੜ੍ਹੀ ਮੱਟੋ ਹੁੰਦਾ ਹੋਇਆ ਪਿੰਡ ਪਾਲੇਵਾਲ 'ਚ ਦਾਖਲ ਹੁੰਦਾ ਸੀ ਤੇ ਗੜ੍ਹਸ਼ੰਕਰ ਦਾ ਜਿਹੜਾ ਗੰਦਾ ਨਾਲਾ ਵਾ, ਉਸ ਥਾਂ ਦੇ ਵਿੱਚੋਂ ਹੋ ਕੇ ਪਾਣੀ ਨਿਕਲਦਾ ਸੀ। ਗੜ੍ਹਸ਼ੰਕਰ ਦੇ ਲੋਕਾਂ ਨੂੰ ਪਤਾ ਵਾ ਕਿ ਇਸ ਵਾਰ ਪਾਣੀ ਉਸ ਤਰ੍ਹਾਂ ਨਹੀਂ ਆਇਆ ਜਿਸ ਤਰ੍ਹਾਂ ਹਰ ਬਰਸਾਤ 'ਚ ਆਉਂਦਾ ਵਾ। ਉਸ ਦਾ ਕਾਰਨ ਇਹ ਸੀ ਕਿ ਇਹ ਜੋ ਬੰਨ੍ਹ ਟੁੱਟ ਗਿਆ ਰੋਡ ਮਜਾਰੇ ਦੀ ਜੋ ਹੱਦ ਤੇ ਸੀ, ਉਹਦੇ ਨਾਲ ਕੀ ਹੋਇਆ ਕਿ ਪਾਣੀ ਸਿੱਧਾ ਰੋਡ ਮਜਾਰੇ ਪਿੰਡ 'ਚ ਐਂਟਰ ਕਰ ਗਿਆ। ਉਸ ਤੋਂ ਬਾਅਦ ਇਹ ਪਿੰਡ ਨੰਗਲਾਂ 'ਚ ਐਂਟਰ ਕੀਤਾ, ਫਿਰ ਬੋੜਾ, ਘਾਗੋਂ, ਰੋੜਾਂ ਵਾਲੀ ਔਰ ਉਸ ਤੋਂ ਬਾਅਦ ਗੋਗੋਂ ਔਰ ਮਹਿਤਾਬਪੁਰ ਹੁੰਦਾ ਹੋਇਆ ਬਿਜਲੀ ਘਰ ਦੇ ਮੂਹਰੇ ਹੁੰਦਾ ਹੋਇਆ ਨਿਕਲ ਗਿਆ। ਅੱਜ ਵੀ ਜੇ ਦੇਖੋ ਤਾਂ ਥੋੜ੍ਹਾ ਬਹੁਤਾ ਪਾਣੀ ਉੱਥੇ ਜ਼ਰੂਰ ਚੱਲਦਾ ਤੁਹਾਨੂੰ ਖਾਲਸਾ ਕਾਲਜ 'ਚ ਨਜ਼ਰ ਆਉਂਦਾ ਹੋਏਗਾ। ਹੁਣ ਪਿੰਡ ਵਾਲੇ ਇਹ ਚਾਹੁੰਦੇ ਆ ਕਿ ਅਸੀਂ ਇੱਥੇ ਆਪਾਂ ਪੱਕਾ ਬੰਨ੍ਹ ਸਾਨੂੰ ਸਰਕਾਰ ਲਾ ਕੇ ਦੇਵੇ। ਜੇਕਰ ਇਹ ਬੰਨ੍ਹ ਲੱਗ ਜਾਂਦਾ ਵਾ ਤੇ ਪਾਣੀ ਦੀ ਮਾਰ ਜੋ ਆਉਣ ਵਾਲੇ ਸਮੇਂ ਵਿੱਚ ਹੈ, ਜੋ ਭਵਿੱਖ ਦੀ ਗੱਲ ਆ ਕਿ ਮੁੜ ਕੇ ਪਾਣੀ ਫਿਰ ਉਹੀ ਪੁਰਾਣੇ ਰਾਹ ਪਏਗਾ, ਜਿਹੜਾ ਕਿ ਇੱਥੋਂ ਕਨੈਲ ਹੁੰਦਾ ਹੋਇਆ ਪਾਲੇਵਾਲ ਵੱਲ ਨੂੰ ਜਾਏਗਾ। ਸੋ ਇਸ ਕਰਕੇ ਬਰਸਾਤੀ ਪਾਣੀ ਦੀ ਮਾਰ ਦੋ ਪਾਸੇ ਦੇ ਵਿੱਚੋਂ ਇੱਕ ਪਾਸੇ ਪੈਣੀ ਪੈਣੀ ਆ, ਇਹਦਾ ਪੱਕਾ ਪ੍ਰਬੰਧ ਸਰਕਾਰਾਂ ਨੂੰ ਕਰਨਾ ਪਏਗਾ। ਸੋ ਮੈਂ ਜ਼ਿਆਦਾ ਗੱਲਬਾਤ ਨਾ ਕਰਦਾ, ਸਿੱਧਾ ਮੋਹਨ ਸਿੰਘ ਥਿਆੜਾ ਜੀ ਨਾਲ ਗੱਲਬਾਤ ਕਰਦੇ ਹਾਂ। ਥਿਆੜਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਜਿਹੜਾ ਇਹ ਬੰਨ੍ਹ ਰੁੜਿਆ, ਇਹ ਕਦੋਂ ਲਾਇਆ ਸੀ ਤੇ ਕਿੰਨਾ ਕੁ ਇਹਦੇ ਨਾਲ, ਇਸ ਰੁੜਨ ਦੇ ਨਾਲ ਨੁਕਸਾਨ ਹੋਇਆ ਤੇ ਇਹ ਤੇ ਕਿੰਨਾ ਕੁ ਖਰਚਾ ਆਇਆ ਸੀ ਤੇ ਕਿਹਨੇ ਕਿਸ ਜ਼ਮੀਨ ਤੇ ਲੱਗਾ ਹੋਇਆ ਹੈ?
ਪਹਿਲਾਂ ਤਾਂ ਸ਼ੌਰੀ ਸਾਹਿਬ, ਤੁਹਾਡਾ ਬਹੁਤ ਧੰਨਵਾਦ ਹੈ। ਜਿਹਨੂੰ ਦਰਦ ਨਹੀਂ ਉਹ ਮਰਦ ਨਹੀਂ। ਤੁਸੀਂ ਸਾਡਾ ਦਰਦ, ਸਾਡੇ ਪਿੰਡਾਂ ਦਾ ਦਰਦ, ਸਾਡੇ ਕਿਸਾਨਾਂ ਦਾ, ਜਿੰਨਿਆਂ ਦੀ ਵੀ ਇੱਥੇ ਪ੍ਰਾਪਰਟੀ ਹੈ ਜਾਂ ਅਗਲੇ ਪਿੰਡ ਹੈ ਸਾਡਾ ਇਹ, ਚਾਹੇ ਰੋੜ ਮਜਾਰਾ, ਮੌਜੀਪੁਰ, ਚਾਹੇ ਘਾਗੋ ਰੋੜਾਂ ਵਾਲੀ, ਦੁੱਗਰੀ, ਪੰਮੀਆਂ, ਇਹ ਜਿੰਨੇ ਵੀ ਪਿੰਡ ਹੈ ਇਸ ਪਾਣੀ ਦੀ ਮਾਰ ਥੱਲੇ ਆ ਜਾਂਦੇ। ਤੁਸੀਂ ਇਹਨੂੰ ਕਵਰੇਜ ਕਰਕੇ ਸਰਕਾਰ ਤੱਕ ਪਹੁੰਚਾਉਣ ਲਈ ਜਿਹੜਾ ਤੁਸੀਂ ਉਪਰਾਲਾ ਕੀਤਾ, ਤੁਹਾਡਾ ਬਹੁਤ ਬਹੁਤ, ਸਾਰੇ ਸਾਡੇ ਜਿੰਨੇ ਵੀ ਸਾਥੀ ਆਏ ਹੋਏ ਔਰ ਸਾਰੇ ਪਿੰਡਾਂ ਵੱਲੋਂ ਤੁਹਾਡਾ ਧੰਨਵਾਦ ਹੈ। ਹੁਣ ਤੁਸੀਂ ਪੁੱਛੀ ਇਹ ਗੱਲ ਬੰਨ੍ਹ ਲਾਉਣ ਦੀ, ਮੈਂ ਕਹਿੰਦਾ ਇਸ ਰੋੜ ਮਜਾਰੇ ਦੇ ਜਿਹੜੇ ਸਾਡੇ ਨੌਜਵਾਨ ਵੀਰ ਹੈ ਜਾਂ ਸੁਸਾਇਟੀਆਂ ਹੈ ਜਾਂ ਇੱਥੇ ਦੇ ਸਾਡੀ ਪੰਚਾਇਤ ਵੀ ਸੀ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਪੈਸੇ ਆਪਣੇ ਇਕੱਠੇ ਕਰਕੇ ਸਰਕਾਰ ਦੁਆਰੇ ਘੁੰਮ ਫਿਰ ਕੇ ਵੀ ਜੇ ਨਹੀਂ ਕੁਝ ਮਿਲਿਆ ਤਾਂ ਪੈਸੇ ਇਕੱਠੇ ਕਰਕੇ ਇਹਨਾਂ ਨੇ ਆਪਣਾ ਬੰਨ ਲਾ ਕੇ ਇਹ, ਤਾਂ ਕਿ ਇਹਨਾਂ ਨੇ ਇਕੱਲਿਆਂ ਨੇ ਆਪਣੇ ਲਈ ਨਹੀਂ ਲਾਇਆ, ਮੈਂ ਇੱਥੇ ਵੀ ਦੱਸਣਾ ਚਾਹੂੰਗਾ, ਇਹਨਾਂ ਨੇ ਸਾਰੇ ਪਿੰਡ ਬਚਾਉਣ ਲਈ ਇਹ ਬੰਨ ਲਾਇਆ। ਪਰ ਉਹ ਬੰਨ ਜਿਹੜਾ ਆ ਅੱਗੇ ਜਾ ਕੇ ਫੇਰ ਜੇ ਕਹਿ ਦੇਵਾਂ ਵੀ ਖੱਡ ਦੀ ਸਫਾਈ ਨਹੀਂ ਸੀ ਜੇ ਹੁੰਦੀ ਤਾਂ ਸ਼ਾਇਦ ਪਾਣੀ ਨਿਕਲ ਜਾਂਦਾ। ਇਹ 2 ਘੰਟੇ ਬੰਨ ਨੇ 2.5 ਘੰਟੇ ਬੜਾ ਜਦੋਜਹਿਦ ਕੀਤਾ, ਪਰ ਪਾਣੀ ਇੱਥੇ ਤਿੰਨ ਪਾਸਿਆਂ ਤੋਂ ਆ ਗਿਆ। ਇਕੱਠਾ ਹੋ ਕੇ ਪਾਣੀ ਨੇ ਜਦੋਂ ਇਹਨੂੰ ਬੰਨ ਨੂੰ ਤੋੜਿਆ, ਬੰਨ ਦੇ ਉੱਤੇ ਲਗਭਗ ਇਹਨਾਂ ਨੇ ਮੇਰਾ ਖਿਆਲ ਹੈ ਵੀ 3 ਕੁ ਲੱਖ ਦੇ ਕਰੀਬ ਰੁਪਈਆ ਲਾਇਆ, ਜੇ ਬਰੀਕੀ ਨਾਲ ਦੇਖਿਆ ਜਾਵੇ। ਊਂ ਤਾਂ ਕੋਈ 1.5 ਕਹੀ ਜਾਂਦਾ, ਕੋਈ 2, ਪਰ ਸਾਰੇ ਖਰਚੇ ਜੇ ਜੋੜੀਏ ਤਾਂ 3 ਕੁ ਲੱਖ ਦੇ ਕਰੀਬ ਲਾ ਕੇ ਇਹਨਾਂ ਨੇ, ਕਿਉਂਕਿ
ਬਿਲਕੁਲ, ਕਿਉਂਕਿ ਮਸ਼ੀਨਰੀ ਕਿਸਾਨਾਂ ਕੋਲ ਆਪਣੀ ਹੁੰਦੀ ਆ, ਆਪਾਂ ਮਸ਼ੀਨਰੀ ਦਾ ਖਰਚਾ ਨਹੀਂ ਜੋੜਦੇ।
ਸਾਡੇ ਜ਼ਿਮੀਂਦਾਰ ਤੇਲ ਨੂੰ ਤਾਂ ਗਿਣਦੇ ਹੀ ਨਹੀਂ ਜੀ ਕਿ ਚਲੋ ਕੋਈ ਗੱਲ ਨਹੀਂ। ਸੋ ਇਹਨਾਂ ਨੇ ਇੰਨਾ ਉਪਰਾਲਾ ਕੀਤਾ, ਪਰ ਇਹਨਾਂ ਦਾ ਕਿਸੇ ਸਰਕਾਰ ਨੇ ਜਾਂ ਕਿਸੇ ਹੋਰ ਨਗਰ ਨੇ ਕੋਈ ਸਾਥ ਨਹੀਂ ਦਿੱਤਾ। ਮੈਂ ਤਾਂ ਇੱਥੇ ਸਪਸ਼ਟ ਕਹੂੰਗਾ, ਪਰ ਅਸੀਂ ਹੁਣ ਇੱਥੇ ਖੜੇ ਹਾਂ, ਇਹਨਾਂ ਨੂੰ ਵੀ ਦਾਅਵੇ ਨਾਲ ਅਸੀਂ ਇਹਨਾਂ ਨਾਲ ਵਾਅਦਾ ਵੀ ਕਰਦੇ ਹਾਂ। ਔਰ ਪਹਿਲੀ ਤਾਂ ਸਰਕਾਰ ਤੋਂ ਮੰਗ ਕਰਾਂਗੇ ਵੀ ਜੇ ਇਹਨਾਂ ਦਾ ਜਿਹੜਾ ਉਪਰਾਲਾ ਹੈ ਆਪਣੇ ਤੌਰ ਤੇ ਕਰਕੇ ਦੇਵੇ ਸਰਕਾਰ ਦੇ, ਅਸੀਂ ਅੱਗੇ ਇਹੀ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ, ਤਾਂ ਕਿ ਇਹ ਜਿਹੜੇ ਲਗਭਗ 8-9 ਪਿੰਡ ਹੈ ਜਿਹੜੇ, ਇਹਨਾਂ ਦਾ ਉਜਾੜਾ ਬਚ ਜਾਊਗਾ, ਤਾਂ ਕਿ ਇਹਨਾਂ ਨੂੰ ਆਪਣੇ ਪੱਲਿਓਂ ਪੈਸੇ ਲਾਉਣ ਦੀ ਲੋੜ ਨਾ ਪਵੇ। ਤੇ ਨਹੀਂ ਤਾਂ ਅਸੀਂ ਇੱਥੇ ਤੁਹਾਡੇ ਨਾਲ ਤੁਹਾਡੇ ਸਾਹਮਣੇ ਇਸ ਮਾਧਿਅਮ ਦੇ ਆਪਣਾ ਇੱਕ ਵਾਅਦਾ ਕਰਦੇ ਹਾਂ ਕਿ ਅਸੀਂ ਤਾਂ ਆਪਣੇ ਤੌਰ ਤੇ ਵੀ ਜਿੱਦਾਂ ਇਹਨਾਂ ਨੇ ਆਪਣੇ ਕੋਲੋਂ 3 ਲੱਖ ਲਾਇਆ, ਸਾਡੇ ਪਿੰਡ ਸਾਰੇ ਆਪਣੇ ਹੀ ਹੈ ਤਕਰੀਬਨ, ਪਿੰਡ ਨਾਲ ਦਾ ਪਿੰਡ ਸਾਡੇ ਗੁਆਂਢੀਆਂ ਵਾਂਗੂ ਹੈ, ਜਿੱਦਾਂ ਗੁਆਂਢੀਆਂ ਦਾ ਘਰ ਹੈ। ਅਸੀਂ ਇਕੱਠੇ ਕੁੱਠੇ ਵੀ ਕਰਾਂਗੇ, ਪੈਸੇ ਵੀ ਕਰਾਂਗੇ, ਜੇ ਨਹੀਂ ਇਹਨਾਂ ਨੇ ਕੁਝ ਵੀ ਕਰਨਾ। ਪਰ ਇਸ ਗੱਲ ਦੀ ਇਸ ਸਰਕਾਰ ਦੇ ਉੱਤੇ ਲਾਹਨਤ ਹੋਏਗੀ ਜੇ ਨਹੀਂ ਉਪਰਾਲਾ ਕਰਦੇ ਕੋਈ ਵੀ। ਅਸੀਂ ਇਕੱਠੇ ਕਰਕੇ, ਕਿਉਂਕਿ ਜਿੰਨੇ ਵੀ ਪਿੰਡ ਸਾਡੇ ਮੈਂ ਤੁਹਾਨੂੰ ਦੱਸੇ 9-10 ਪਿੰਡ ਹੈ, ਇਹਨਾਂ ਦੇ ਪਿੰਡੋਂ 'ਚ ਵੀ ਬੇਨਤੀ ਕਰਾਂਗੇ, ਬੰਦੇ ਸਾਰੇ ਮੋਹਤਬਰ ਇੱਕ ਦੂਜੇ ਨਾਲ ਸੰਬੰਧਿਤ ਹੈਗੇ ਆ, ਕੋਈ ਗੱਲ ਨਹੀਂ, ਗੱਲ ਹੋ ਵੀ ਗਈ ਹੈ। ਇਹ ਕਰਕੇ ਇਹਨੂੰ ਬੰਨ੍ਹ ਕੇ, ਇਹਦਾ ਬੰਨ੍ਹ ਕਰਕੇ ਤੇ ਮੋਹਰਿਓਂ ਸਫਾਈ ਕਰਕੇ ਅਸੀਂ ਇਹਦਾ ਸਾਂਭ ਸੰਭਾਲਾ ਕਰਾਂਗੇ। ਪਰ ਸ਼ੋਰੀ ਸਾਹਿਬ, ਤੁਸੀਂ ਗੜ੍ਹਸ਼ੰਕਰ ਤੋਂ ਆਏ ਆ, ਮੈਂ ਤੁਹਾਨੂੰ ਬੇਨਤੀ ਕਰ ਦਿੰਦਾ ਕਿ ਇਹ ਪਾਣੀ ਨੇ ਫਿਰ ਅੱਗੇ ਗੜ੍ਹਸ਼ੰਕਰ ਵੀ ਜ਼ਰੂਰ ਪਹੁੰਚਣਾ, ਤੁਸੀਂ ਗੜ੍ਹਸ਼ੰਕਰ ਨੂੰ ਵੀ ਤੁਸੀਂ ਅਲਰਟ ਕਰੋ ਕਿ ਉਹ ਆਪਣਾ ਪ੍ਰਬੰਧ ਕਰਨ।
ਮੈਂ ਗੱਲ ਕਰਨੀ ਚਾਹੁੰਦਾ ਸੀ ਕਿ ਜਿਹੜਾ ਇਹ ਬੰਨ ਲਾਇਆ, ਜਿਸ ਤਰ੍ਹਾਂ ਇਹ ਕੱਚੀ ਮਿੱਟੀ ਦਾ ਲੱਗਾ ਸੀ, ਪਥਰੀਲੀ ਜ਼ਮੀਨ ਹੈ ਇਹ, ਕੀ ਇਹ ਬੰਨ ਮਤਲਬ ਕਦੋਂ ਲਾਇਆ ਸੀ ਇਹ ਤੇ ਇਹਦੇ ਨਾਲ ਕਿੰਨਾ ਕੁ ਉਦੋਂ ਫਾਇਦਾ ਹੋਇਆ ਤੇ ਕੀ ਹੁਣ ਨੁਕਸਾਨ ਹੋ ਗਿਆ ਪਰ ਏਕੜ ਜੇ ਗੱਲ ਕਰੀਏ ਤੇ?
ਨਹੀਂ, ਦੇਖੋ, ਇਹ ਬੰਨ ਲੱਗਿਆ ਅੱਜ ਤੋਂ ਲਗਭਗ ਮੇਰਾ ਖਿਆਲ ਹੈ 6 ਕੁ ਮਹੀਨੇ ਹੋ ਗਏ ਕਿ 4-5 ਮਹੀਨੇ ਤਾਂ ਮੇਰੇ ਖਿਆਲ ਹੋ ਗਏ।
ਇਹ ਜੂਨ ਦੇ ਵਿੱਚ।
ਜੂਨ ਚ ਲਗਾਇਆ।
ਜਾਣੀ ਐਸੇ ਸਾਲ ਇਹ ਬੰਨ ਲਾਇਆ ਗਿਆ ਸੀ?
ਬਿਲਕੁਲ, ਐਸੀ ਸਾਲ ਲਾਇਆ ਸੀਗਾ।
ਤੇ ਪਿਛਲੇ ਸਾਲ, ਅੱਜ ਪਿਛਲੇ ਬਰਸਾਤ ਹਾਂਜੀ।
ਪਿਛਲੇ ਸਾਲ ਪਾਣੀ ਆ ਗਿਆ ਸੀਗਾ। ਉਹਦੇ ਵਿੱਚ ਲਾਰੇ ਲੱਪਿਆਂ 'ਚ ਰਹਿ ਗਿਆ ਸਰਕਾਰ ਦਿਆਂ 'ਚ ਵੀ ਅਸੀਂ ਕਰਾਂਗੇ, ਆਵਾਂਗੇ।
ਮਤਲਬ ਉਮੀਦ ਸੀ ਸਰਕਾਰ ਤੋਂ ਉਦੋਂ ਲੋਕਾਂ
ਬਿਲਕੁਲ ਉਮੀਦ ਸੀ, ਜਦੋਂ ਵਾਅਦੇ ਕਰ ਜਾਣੇ ਜੀ ਆਓ ਕਰਦੇ ਆਂ, ਆ ਭੇਜਾਂਗੇ, ਮਸ਼ੀਨ ਭੇਜਦੇ ਆਂ।
ਪਰ ਕਾਂਗਰਸ ਸਰਕਾਰ ਵੇਲੇ ਤੁਸੀਂ ਚੇਅਰਮੈਨ ਰਹੇ ਹੋ 5 ਸਾਲ, ਤੇ ਉਦੋਂ ਤੁਸੀਂ ਇਸ ਸਮੱਸਿਆ ਵੱਲ ਕਦੇ ਕਿਉਂ ਨਹੀਂ ਧਿਆਨ ਦਿੱਤਾ?
ਉਦੋਂ ਸ਼ੋਰੀ ਸਾਹਿਬ ਇਹ ਸਮੱਸਿਆ ਆਈ ਨਹੀਂ। ਆ ਸਾਡੇ ਕੋਲ ਇੰਨੇ ਬੰਦੇ ਖੜੇ ਆ, ਉਦੋਂ ਕਦੇ ਵੀ ਸਾਡੇ ਤੋਂ ਪਹਿਲਾਂ ਪਾਣੀ ਕਿਤੇ ਆ ਗਿਆ ਹੋਊਗਾ, ਅਸੀਂ ਆਪਣੀ ਹੋਸ਼ 'ਚ ਇੱਧਰ ਪਾਣੀ ਦੇਖਿਆ ਹੀ ਨਹੀਂ, ਕਦੇ ਆਇਆ ਹੀ ਨਹੀਂ ਪਾਣੀ।
ਇੱਧਰ ਪਾਣੀ ਦਾ ਰਾਹ ਫਿਰ ਕਿਉਂ ਬਦਲਿਆ ਗਿਆ ਹੈ?
ਇਹ ਪਾਣੀ ਦਾ ਰਾਹ ਇਸ ਕਰਕੇ ਬਦਲ ਗਿਆ ਕਿ ਜਿਹੜਾ ਬਾਰਿਸ਼ਾਂ ਜ਼ਿਆਦਾ ਵੀ ਹੋਈਆਂ ਔਰ ਅੱਗੇ ਜਿਹੜੀ ਸਫਾਈ ਸਾਡੇ ਤੌਰ ਤੇ ਪਿੰਡਾਂ ਦੇ ਵਿੱਚੋਂ ਜਿਹੜਾ ਤੁਹਾਡਾ ਡਰੇਨ ਮਹਿਕਮਾ ਸੀ, ਉਹ ਬੂਟੀਆਂ ਬਾਟੀਆਂ ਖੱਡ 'ਚੋਂ ਪੱਧਰੀਆਂ ਕਰ ਦਿੰਦਾ ਸੀ।
ਸਾਫ਼ ਕਰ ਦਿੰਦੇ ਸੀ।
ਮਤਲਬ ਇਹਦੇ ਉੱਪਰ ਇੱਕ ਚੜ੍ਹਦੇ ਪਾਸੇ ਖੱਡ ਆ ਜੀ?
ਬਿਲਕੁਲ, ਚੜ੍ਹਦੇ ਪਾਸੇ ਇੱਕ ਕੋਟ ਆਪਣੇ ਤੋਂ ਆਉਂਦੀ ਆ, ਕੋਟ ਤੋਂ ਪੰਡੋਰੀ ਵਾਲੀ ਖੱਡ, ਉਹ ਥੱਲੇ ਆ ਕੇ ਫਿਰ ਚਾਂਦਪੁਰ ਰੁੜਕੀ 'ਚ ਡਿੱਗ ਕੇ ਇਸੇ ਵਿੱਚ ਰਲ ਜਾਂਦੀ ਹੈ। ਇੱਕ ਫੌਜੇ ਵਾਲ ਤੋਂ ਖੱਡ ਆ ਜਾਂਦੀ ਹੈ।
ਠੀਕ ਆ। ਜਾਣੀ ਜੇ ਉਹ ਖੱਡਾਂ ਦੀ ਸਫਾਈ ਹੋ ਜਾਵੇ ਤਾਂ ਉਹਦੇ ਨਾਲ ਫਿਰ ਕੀ ਫਾਇਦਾ ਹੋਏਗਾ?
ਉਹਦੇ ਨਾਲ ਦੇਖੋ ਜੀ, ਪਾਣੀ ਅੱਗੇ ਨੂੰ ਲੰਘ ਜਾਣਾ ਸੀ। ਜਿਹੜੀ ਇਹਨਾਂ ਨੇ ਵੀ ਮਿਹਨਤ ਕਰਕੇ ਇਹ 3 ਲੱਖ ਨਾਲ ਬੰਨ ਲਾਇਆ ਸੀਗਾ, ਸ਼ਾਇਦ ਇਹ ਵੀ ਬਹੁਤ ਵੱਡਾ ਸਹਾਰਾ ਬਣ ਜਾਂਦਾ ਜੇ ਅੱਗੇ ਸਫਾਈ ਹੋਈ ਹੁੰਦੀ। ਸਫਾਈ ਨਾ ਹੋਣ ਕਾਰਨ ਪਾਣੀ ਦਾ ਵਹਾਅ ਚੜ੍ਹ ਗਿਆ ਉੱਪਰ ਨੂੰ ਤੇ 3 ਘੰਟੇ ਸਾਂਭਣ ਤੋਂ ਬਾਅਦ ਇਹ ਬੰਨ ਅਖੀਰ ਆਪਣਾ ਆਪਣਾ ਆਪ ਛੱਡ ਗਿਆ।
ਹੁਣ ਜਿਸ ਤਰ੍ਹਾਂ ਆਪਾਂ ਜ਼ਮੀਨਾਂ ਦੇਖ ਕੇ ਆਏ ਆ, ਸਾਰਾ ਦੇਖਿਆ ਕਿ ਪੱਥਰ ਹੀ ਪੱਥਰ ਫੈਲ ਗਿਆ, ਤੇ ਇਹਦੇ ਮਤਲਬ ਹੁਣ ਇੱਕ ਦੁਬਾਰਾ ਖੇਤ ਕੀ ਲੱਗਦਾ ਤੁਹਾਨੂੰ ਕਿ ਬਣਾ ਲੈਣਗਾ ਜ਼ਿਮੀਂਦਾਰ ਕਿ ਨਹੀਂ?
ਜ਼ਿਮੀਦਾਰ ਦਾ ਜੇ ਤੁਸੀਂ ਇਸ ਵੇਲੇ ਇਹਨਾਂ ਨਾਲ ਗੱਲ ਕਰਕੇ ਦੇਖੋ, ਬਹੁਤੇ ਤਾਂ ਜ਼ੁਬਾਨ ਹੀ ਨਿਕਲਦੀ। ਜਿਹੜਾ ਪੈਸਾ ਲੱਗਦਾ ਇੰਨਾ, ਜਿੱਥੋਂ ਵੀ ਜ਼ਮੀਨ, ਜ਼ਿਮੀਦਾਰ ਤੁਹਾਨੂੰ ਪਤਾ ਪਹਿਲੇ ਕਰਜ਼ੇ ਦੇ ਥੱਲੇ ਆ, ਕਿੰਨੀ ਕੁ ਮਤਲਬ ਇੱਥੋਂ ਤੁਸੀਂ ਦੇਖੋ ਵੀ ਇਹਨਾਂ ਜ਼ਮੀਨਾਂ ਨੂੰ ਆਬਾਦ ਕਰਨ ਨੂੰ ਵੀ ਟਾਈਮ ਲੱਗਿਆ। ਹੁਣ ਜੇ ਜ਼ਿਮੀਦਾਰ ਨੇ ਆਬਾਦ ਕੀਤੀਆਂ ਸੀ, ਉਹਦਾ ਧੂੰਆਂ ਪਹਿਲੇ ਹੀ ਨਿਕਲ ਚੁੱਕਾ। ਇਸ ਬੰਦੇ ਨੇ ਕਿਸੇ ਨੇ ਕਰਜ਼ਾ ਚੱਕਿਆ ਕਿਸੇ ਦੇ, ਚਲੋ ਜਿਹਦੇ ਕਿਸੇ ਦਾ ਬੱਚਾ ਕੋਈ ਬਾਹਰ ਹੈ ਜਾਂ ਕੁਛ, ਉਹ ਕਿੰਨੀ ਕੁ ਮਦਦ ਬਾਹਰੋਂ ਵੀ ਕਰ ਸਕਦਾ।
ਜਿਹੜੀ ਇਹ ਬੇਆਬਾਦ ਜਾਂ ਬੰਜਰ ਜ਼ਮੀਨ ਸੀ ਜਾਂ ਵਾਹੀ ਨਹੀਂ ਹੁੰਦੀ ਸੀ, ਇੱਥੇ ਲੋਕ ਜ਼ਿਆਦਾ ਖੇਤੀ ਕਿਹੜੀ ਖੇਤੀ ਕਰਦੇ ਜਿੱਥੇ ਹੁਣ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ?
ਜ਼ਮੀਨ ਆਬਾਦ ਸੀ ਇਹ, ਆਹ ਤਾਂ 3 ਸਾਲ ਤੋਂ ਬਰਬਾਦ ਹੋਈ ਹੈ। ਜ਼ਮੀਨ ਆਬਾਦ ਸੀ।
ਓਕੇ।
ਇੱਥੇ ਤਾਂ ਆਬਾਦ ਹੈ, ਜ਼ਮੀਨ 'ਚ ਕਮਾਦ ਹੁੰਦੇ ਰਹੇ ਆ। ਆਹ ਸਾਰੇ ਤੁਸੀਂ ਇੱਧਰ ਦੇਖ ਲਓਗੇ, ਆ ਨਾਲ ਹੀ ਝੋਨੇ ਲੱਗੇ ਹੋਏ ਜਿਹੜੇ ਬਚੇ ਚੜ੍ਹਦੇ ਪਾਸੇ ਵਾਲੀ ਜਗ੍ਹਾ।
ਠੀਕ ਹੈ ਜੀ।
ਇਹ ਜ਼ਮੀਨ ਆਬਾਦ ਸੀ, 3 ਸਾਲ ਤੋਂ ਬਰਬਾਦੀ ਸ਼ੁਰੂ ਹੋਈ ਹੈ। ਜ਼ਿਮੀਂਦਾਰ ਆਪਣੀ ਕੋਸ਼ਿਸ਼ ਕਰਦੇ ਰਹਿੰਦੇ ਥੋੜ੍ਹੀ ਬਹੁਤ।
ਮਤਲਬ ਚੱਲਦੀਆਂ ਜ਼ਮੀਨਾਂ ਵਾ ਤਾਂ ਸਰਕਾਰ ਦੇ ਡੰਗਾ ਨਾ ਲਾਉਣ ਦੀ ਨਲਾਇਕੀ ਕਰਕੇ ਨੁਕਸਾਨ ਹੋ ਰਿਹਾ।
ਅੱਜ ਬੇਆਬਾਦ ਹੋ ਗਈਆਂ, ਅੱਜ ਬੇਆਬਾਦ ਹੋ ਗਈਆਂ।
ਬੇਆਬਾਦ।
ਜ਼ਿਮੀਂਦਾਰ ਨੂੰ ਇੱਕ ਕਿੱਲੇ ਦਾ ਲਗਭਗ ਵੀ ਜੇ ਅੱਜ ਚਾਲੂ ਕਰਨਾ ਹੋਵੇ ਤਾਂ 20-20 ਲੱਖ ਰੁਪਏ ਇਹਨਾਂ ਦਾ ਖਰਚਾ ਆ ਜਾਣਾ। ਜੇ ਮੈਂ ਇੱਕ ਜੱਟ ਹੋਣ ਦੇ ਨਾਤੇ ਤੁਹਾਨੂੰ ਦੱਸਾਂ ਕਿ ਰੇਤਾ ਕਿੱਦਾਂ ਨਿਕਲਦਾ ਖੇਤਾਂ ਚੋਂ, ਕਿੱਦਾਂ ਬਾਹਰ ਲੱਗਦਾ। ਤੇਲ ਦਾ ਕੀ ਭਾਅ ਹੈ ਜੀ? 100 ਤੋਂ ਉੱਪਰ ਡੀਜ਼ਲ ਹੋ ਚੁੱਕਾ ਤੇ ਮਸ਼ੀਨਰੀ ਫੁੱਟਦੀ ਹੈ।
ਮਤਲਬ ਲੱਖਾਂ ਰੁਪਏ ਦਾ ਨੁਕਸਾਨ ਪ੍ਰਤੀ ਏਕੜ ਹੋ ਚੁੱਕਾ ਜੀ।
ਹਾਂ, ਬਿਲਕੁਲ।
ਤੇ ਸਰਕਾਰ ਤੋਂ ਕੀ ਮੁਆਵਜ਼ੇ ਦੀ ਮੰਗ ਕਰਦੇ ਹੋ ਇਹਨਾਂ ਪਿੰਡਾਂ ਕਰਕੇ ਖਾਸ ਕਰਕੇ?
ਸਰਕਾਰ ਤੋਂ ਮੁਆਵਜ਼ੇ ਦੀ ਮੰਗ ਤਾਂ ਇਹ ਹੈ ਵੀ ਜਿਨ੍ਹਾਂ ਦੇ ਖੇਤਾਂ ਦੇ ਵਿੱਚ 3 ਸਾਲ ਤੋਂ ਨੁਕਸਾਨ ਹੋ ਰਿਹਾ, ਜੇ ਉਹਨਾਂ ਦਾ ਮੈਂ ਹਿਸਾਬ ਲਾਵਾਂ ਫਸਲ ਦਾ ਹੀ, ਤਾਂ ਉਹਨਾਂ ਦਾ 2-2 ਲੱਖ ਦਾ ਕਿੱਲੇ ਦਾ ਵੈਸੇ ਹੀ ਬਣਦਾ। 3 ਸਾਲ ਤਾਂ ਹੋ ਗਿਆ ਇੱਥੇ। ਜੇ ਹਿਸਾਬ ਲਾਈਏ ਆਪਾਂ ਬਰਬਾਦੀ ਜਿਹੜੀ ਇਹਨਾਂ ਦੀ ਹੋ ਗਈ ਹੈ ਜ਼ਮੀਨਾਂ ਬਣਾਉਣ ਦੀ ਜਾਂ ਕਰਨੇ ਦੀ, ਫਿਰ ਤਾਂ ਅਸੀਂ ਕਹਿੰਦੇ 5 ਲੱਖ ਰੁਪਏ ਕਿੱਲੇ ਦਾ, ਖਾਸ ਕਰਕੇ ਜਿਹੜੇ ਆ ਮੋਹਰਲੇ ਪਿੰਡ ਰਗੜ ਹੋ ਗਏ ਆ, ਇਹਨਾਂ ਨੂੰ ਚਾਹੀਦਾ ਹੈ। ਪਰ ਇੱਥੇ ਕਿਹਾ ਹੈ, ਇੱਕ ਮਸ ਕਿਸੇ ਨੂੰ 25,000 ਦੇਵਾਂਗੇ, ਉਹ ਵੀ ਕੋਈ ਦੇਣ ਨਹੀਂ ਆਇਆ। ਤੁਸੀਂ ਦੱਸੋ ਵੀ ਕਿਹਨਾਂ ਨੂੰ ਮੁਆਵਜ਼ਾ ਮਿਲਿਆ? ਕੋਈ ਦੱਸ ਦੇਵੇ। ਕਿਸੇ ਕੋਲ ਨਹੀਂ ਕੋਈ ਆਇਆ, ਨਾ ਇੱਥੇ ਪਟਵਾਰੀ ਪਹੁੰਚਦਾ, ਨਾ ਕੋਈ ਗਿਰਦਾਵਰੀ ਹੈ। ਤਾਂ ਫਾਰਮੈਲਿਟੀ ਇੱਕ, ਜਿੰਨੀ ਕੁ ਦੇਰ ਉਹ ਬਾਰਿਸ਼ਾਂ ਪੈਂਦੀਆਂ ਉਨੀ ਕੁ ਦੇਰ ਜਿਹੜਾ ਵੀ ਕੋਈ ਆਂਦਾ ਪਿੱਛੋਂ ਜ਼ਿੰਮੇਵਾਰ, ਚਾਹੇ ਕੋਈ ਡੀਸੀ ਸਾਹਿਬ ਹੈ, ਚਾਹੇ ਕੋਈ ਹੈ, ਉਹ ਰੋਡ ਦੇ ਉੱਤੋਂ ਘੁੱਗੂ ਵਜਾ ਕੇ ਚਲੇ ਜਾਂਦੇ ਆ। ਮੈਂ ਕਹਿੰਦਾ ਜ਼ਮੀਨੀ ਪੱਧਰ ਤੇ ਆਉਣਾ ਤੁਸੀਂ ਇੱਥੇ, ਅਸੀਂ ਇਕੱਠੇ ਹੋ ਕੇ ਮਿਹਨਤ ਕਰਕੇ ਇੱਥੇ ਤੁਹਾਨੂੰ ਦਿਖਾਣ ਆਏ ਆ, ਇੱਥੇ ਤੱਕ ਤਾਂ ਕੋਈ ਆਇਆ ਹੀ ਨਹੀਂ। ਆਹ ਜਿਹੜਾ ਜਿੱਥੇ ਨੁਕਸਾਨ ਇੰਨਾ ਸ਼ੁਰੂ ਹੋਇਆ, ਇੱਥੇ ਜੜ੍ਹ ਫੜਨ ਤਾਂ ਕੋਈ ਆਇਆ ਹੀ ਨਹੀਂ ਵੀ ਕੀ ਹੈ। ਸੜਕਾਂ ਦੇ ਉੱਤੋਂ ਇਦਾਂ ਕਰ ਦੇਵਾਂਗੇ, ਉਦਾਂ ਕਰ ਦੇਵਾਂਗੇ। ਸੜਕਾਂ ਵੀ ਹੜ੍ਹ ਗਈਆਂ ਨਵੀਆਂ ਜਿਹੜੀਆਂ, ਇੱਕ ਤਾਂ ਸੜਕ ਬਣੀ ਸੀਗੀ, ਹਜੇ ਅੱਧੀ ਬਣੀ ਹੈ, ਉਹ ਵੀ ਹੜ੍ਹ ਗਈ।
ਇੱਕ ਮੈਂ ਹੋਰ ਵੱਖਰੀ ਗੱਲ ਕਰਨੀ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਿੰਡ ਵਾਲੇ, ਜੇ ਸਰਕਾਰ ਨੇ ਕੋਈ ਨਾ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਤੇ ਪਿੰਡ ਵਾਲੇ ਆਪਣੇ ਪੱਧਰ ਤੇ ਇੱਥੇ ਜ਼ਰੂਰ ਕੋਈ ਨਾ ਕੋਈ ਡੰਗਾ ਲਾਣਗੇ, ਕੱਚਾ ਪੱਕਾ ਜਿਸ ਤਰ੍ਹਾਂ ਦੇ ਬਣਦਾ ਹੋਇਆ, ਜਿੰਨੀ ਕੁ ਸਮਰੱਥਾ ਹੋਈ।
ਉਹਦੇ ਨਾਲ ਗੜ੍ਹਸ਼ੰਕਰ ਤੇ flood ਦਾ ਕੀ ਅਸਰ ਹੋਏਗਾ? ਜਿਹੜੇ ਪਾਣੀ ਦਾ ਰੁੱਖ ਇੱਥੇ ਰੁਕੇਗਾ ਤਾਂ ਪਾਣੀ ਤਾਂ ਕਿਸੇ ਨਾ ਕਿਸੇ ਪਾਸੇ ਨਿਕਲੇਗਾ ਫਿਰ, ਤੇ ਉਹਨਾਂ ਗੜ੍ਹਸ਼ੰਕਰ ਨੂੰ ਕੀ ਮਤਲਬ ਸੰਭਾਵਨਾ ਪ੍ਰਗਟ ਕਰਦੇ ਹੋ ਤੇ ਕਿਸ ਤਰ੍ਹਾਂ ਦਾ ਅਸਰ ਪਾਏਗਾ?
ਦੇਖੋ, ਸਾਨੂੰ ਇਹ ਬਹੁਤ ਵੱਡੀ, ਮੈਂ ਖੁਦ ਸੋਚ ਰਿਹਾ ਵੀ ਸਾਡੀ ਵੀ ਇੰਨੀ ਉਮਰ ਹੋ ਗਈ ਹੈ, ਅਸੀਂ ਕਦੇ ਪਾਣੀ ਜਿਹੜਾ ਆ ਇਹ ਪਹਿਲਾਂ ਤੋਂ ਜਾ ਰਿਹਾ, ਕਿਉਂ ਨਹੀਂ ਇਹਦੀ ਚਿੰਤਾ ਤੁਹਾਡਾ ਗੜ੍ਹਸ਼ੰਕਰ ਜਿਹੜਾ ਵੀ ਹੈ ਸ਼ਹਿਰ, ਸਾਡਾ ਵੀ ਸ਼ਹਿਰ ਉਹੀ ਹੈ, ਕਿਉਂ ਨਹੀਂ ਕਰ ਰਿਹਾ? ਇਹ ਜਿਹੜਾ ਪਾਣੀ ਜਦੋਂ ਇੱਥੋਂ ਇਹ ਪੱਕੇ ਬੰਨ੍ਹ ਲੱਗ ਜਾਣੇ ਆ, ਇਹ ਤਾਂ ਹੋਣਾ ਹੀ ਹੈ। ਸ਼ੌਰੀ ਸਾਹਿਬ, ਤੁਹਾਡੇ ਨਾਲ ਵਾਅਦਾ, ਸਰਕਾਰਾਂ ਕਰਨ ਚਾਹੇ ਅਸੀਂ ਰਲ ਕੇ ਕਰੀਏ, ਇਹ ਹੋਣਾ ਹੀ ਹੈ, ਕਿਉਂਕਿ ਪਿੰਡ ਸਾਡੇ ਬਰਬਾਦ ਹੋ ਗਏ 3 ਸਾਲ ਤੋਂ। ਇਹ ਪਾਣੀ ਨੇ ਅਖੀਰ ਨੂੰ ਇੱਥੋਂ ਜਾ ਕੇ ਅੱਗੇ ਕਨੈਲ ਤੋਂ ਨਾਲ ਹੁੰਦਾ ਹੋਇਆ ਤੇ ਰੋੜਾਂ ਦੀ ਘਾਗੋਂ ਪਹੁੰਚ ਕੇ ਇਹਨੇ ਦੁੱਗਰੀ ਭੰਮੀਆਂ ਤੋਂ ਅੱਗੇ ਸਿੱਧਾ ਹੀ ਸਿਰਾ ਹੈਗਾ ਹੈ, ਉਹ ਖਾਲਸਾ ਕਾਲਜ ਆ ਗਿਆ, ਬਿਜਲੀ ਘਰ ਤੋਂ ਅੱਗੇ। ਇਹ ਪਾਣੀ ਨੇ ਫਿਰ ਉੱਥੇ ਜਾਣਾ, ਜਦੋਂ ਇਹ ਇੱਧਰ ਜਾ ਕੇ ਸਾਡੇ ਪਿੰਡਾਂ 'ਚ ਵੜ ਜਾਂਦਾ, ਇਸ ਕਰਕੇ ਗੜ੍ਹਸ਼ੰਕਰ ਨੂੰ ਪਾਣੀ ਬਹੁਤਾ ਨਹੀਂ ਜਾਂਦਾ। ਪਰ ਫਿਰ ਵੀ ਜਿੰਨਾ ਕੁ ਚੱਲਿਆ ਇਹ, ਓਨੇ ਨੇ ਵੀ ਤੁਸੀਂ ਦੇਖੋ ਗੜ੍ਹਸ਼ੰਕਰ ਦਾ ਹਾਲ ਕਿਆ ਬਣਾਇਆ। ਸੋ ਇਹ ਮੈਂ ਗੜ੍ਹਸ਼ੰਕਰ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ, ਚਾਹੇ ਉੱਥੇ ਦੀ ਕਮੇਟੀ ਹੈ, ਮਿਊਂਸੀਪਲ ਕਮੇਟੀ, ਉਹ ਵੀ ਆਪਣਾ ਭਾਈ ਸੋਚੇ, ਜਿੱਥੇ ਕਿਤੇ ਖੱਡਾਂ ਜਾਂ ਸੜਕਾਂ ਥੱਲੇ ਪੁਲੀਆਂ, ਉਹਦਾ ਸਫਾਈ ਕਰਾ ਕੇ ਆਪਣੇ ਸ਼ਹਿਰ ਨੂੰ ਵੀ ਬਚਾਉਣਾ ਪਊਗਾ, ਕਿਉਂਕਿ ਇਸ ਪਾਣੀ ਨੇ ਤਾਂ ਆਖਰ ਤਾਂ ਆਪਣੇ ਰਸਤੇ ਤੇ ਜਾਣਾ ਹੀ ਜਾਣਾ।
ਸੋ ਮੋਹਨ ਸਿੰਘ ਥਿਆੜਾ ਉਹਨਾਂ ਦੀ ਸਰਕਾਰ ਤੋਂ ਮੰਗ ਆ ਕਿ 5 ਲੱਖ ਰੁਪਇਆ ਪ੍ਰਤੀ ਏਕੜ ਪਿੰਡ ਰੋਡ ਮਜਾਰਾ, ਨੰਗਲਾਂ ਵਗੈਰਾ ਪਿੰਡਾਂ ਦੇ ਨੂੰ ਦਿੱਤਾ ਜਾਵੇ, ਕਿਉਂਕਿ ਫਸਲਾਂ ਬਰਬਾਦ ਹੋ ਗਈਆਂ, ਪਿਛਲੇ 3 ਸਾਲ ਤੋਂ ਬਰਬਾਦ ਹੋ ਰਹੀਆਂ, ਜ਼ਮੀਨ ਦੇ ਵਿੱਚ ਪੱਥਰ ਭਰ ਗਿਆ, ਲਾਏ ਹੋਏ ਡੰਗੇ ਟੁੱਟ ਗਏ ਆ ਔਰ ਜ਼ਮੀਨ ਤੇ ਜ਼ਮੀਨ ਲੱਗਦੀ ਨਹੀਂ, ਹੁਣ ਤਾਂ ਖੱਡ ਹੀ ਲੱਗਣ ਡਈ ਆ। ਉਸ ਦੇ ਨਾਲ ਨਾਲ ਹੀ ਜਿਹੜਾ ਕਿ ਇਹਨਾਂ ਨੇ ਇੱਕ ਸੁਚੇਤ ਕੀਤਾ ਵਾ ਕਿ ਜਿਸ ਦਿਨ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਪਣੇ ਪੱਧਰ ਤੇ ਚਾਹੇ ਸਰਕਾਰ ਤੋਂ ਪ੍ਰੈਸ਼ਰ ਪਾ ਕੇ ਡੰਗੇ ਲਵਾਉਣ, ਤੇ ਉਸ ਤੋਂ ਬਾਅਦ ਗੜ੍ਹਸ਼ੰਕਰ ਨੂੰ ਇੱਕ ਨਵੀਂ ਮਾਰ ਪਾਣੀ ਦੀ ਇੱਕ ਵੱਡੀ ਸਪੀਡ ਦੇ ਨਾਲ ਲੱਗੇਗੀ। ਉਸੇ ਲਈ ਗੜ੍ਹਸ਼ੰਕਰ ਦੇ ਵਿੱਚ ਬੰਦ ਪਈਆਂ ਪੁਲੀਆਂ ਖੋਲ੍ਹਣ ਦਾ ਹੁਣ ਤੋਂ ਹੀ ਪ੍ਰਬੰਧ ਕਰ ਲੈਣਾ ਚਾਹੀਦਾ ਵਾ। ਧੰਨਵਾਦ। ਸੋ ਇਹ ਆ ਜੋ ਤੁਸੀਂ ਦੇਖ ਰਹੇ ਹੋ, ਇਹ ਰਾਹ ਖੱਡ ਦਾ ਨਹੀਂ, ਪਾਣੀ ਦਾ ਰਾਹ ਨਹੀਂ, ਇਹ ਖੇਤ ਸੀਗੇ। ਇਹ ਖੇਤਾਂ 'ਚ ਰੁੜ ਕੇ ਕਿਸ ਤਰ੍ਹਾਂ ਨੜੇ ਵਗੈਰਾ, ਪੱਥਰ ਵਗੈਰਾ ਆ ਗਏ ਆ। ਇਹਨਾਂ ਨੂੰ ਦੇਖ ਕੇ ਕੋਈ ਚੰਗਾ ਭਲਾ ਜ਼ਿਮੀਂਦਾਰ ਵੀ ਹੱਥ ਖੜ੍ਹਾ ਕਰ ਜਾਏਗਾ ਕਿ ਜੇ ਇਹਨੂੰ ਦੁਬਾਰਾ ਖੇਤ ਬਣਾਉਣ ਦੀ ਸੋਚਣਾ ਹੋਵੇ। ਇਹ ਬਿਲਕੁਲ ਸ਼ਿਵਾਲਿਕ ਦੀਆਂ ਜਿਹੜੀਆਂ ਨੀਮ ਪਹਾੜੀਆਂ, ਉਹਦੇ ਥੱਲੇ ਦਾ ਵਸਦਾ ਇਲਾਕਾ ਵਾ। ਤੇ ਜਿੰਨਾ ਇਹ ਪੱਥਰ ਰੁੜ ਕੇ ਆਇਆ, ਇਹ ਪੱਥਰ ਬਾਹਰੋਂ ਨਹੀਂ ਆਇਆ, ਬਲਕਿ ਜ਼ਮੀਨ ਦੇ ਵਿੱਚ ਹੀ ਪੱਥਰ ਇਹਦੇ। ਲੇਕਿਨ ਉੱਪਰ ਕਿਸਾਨਾਂ ਨੇ ਆਪਣੇ ਹਿਸਾਬ ਨਾਲ ਮਿੱਟੀ ਪਾਈ ਸੀ ਕਿ ਤਾਂ ਜੋ 4, 5, 6 ਇੰਚ ਤੇ ਕੋਈ ਖੇਤੀ ਕਰ ਸਕਣ। ਪਰ ਜਿਸ ਤਰ੍ਹਾਂ ਦੇ ਹਾਲਾਤ ਆ, 8-8, 9-9 ਫੁੱਟ ਤੱਕ ਹੁਣ ਐਸੇ ਤਰ੍ਹਾਂ ਇੱਥੇ ਪੱਥਰ ਹੋ ਗਏ ਨੇ। ਤੇ ਇਸ ਜ਼ਮੀਨ ਨੂੰ ਦੁਬਾਰਾ ਵਾਹੀ ਵਾਲੀ ਜ਼ਮੀਨ ਬਣਾਉਣ ਲਈ ਬੜਾ ਲੰਬਾ ਸਮਾਂ ਲੱਗ ਜਾਏਗਾ। ਇੱਕ ਹੌਸਲਾ ਹੁੰਦਾ ਜ਼ਿਮੀਂਦਾਰ ਦਾ, ਉਹ ਮਿਹਨਤ ਕਰਨ ਤੋਂ ਬਾਅਦ ਉਹ ਵੀ ਕਈ ਵਾਰ ਟੁੱਟ ਜਾਂਦਾ। ਇਹੋ ਜਿਹੇ ਸਥਾਨ ਨੂੰ, ਜ਼ਮੀਨ ਨੂੰ ਦੇਖ ਕੇ ਖੇਤੀ ਕਰਨਾ ਤਾਂ ਦੂਰ, ਇੱਥੇ ਰਾਹ ਬਣਾਉਣਾ ਵੀ ਔਖਾ ਹੋ ਗਿਆ।